ਹੈਲੋ ਜੀ, ਸਤਿ ਸ੍ਰੀ ਅਕਾਲ। ਤੇ ਕਰਵੇ ਵਰਤ ਦੀਆਂ ਭੈਣਾਂ ਨੂੰ ਲੱਖ ਲੱਖ ਵਧਾਈਆਂ ਤੇ ਵੱਡੀ ਵੱਡੀ ਉਮਰ ਹੋਵੇ ਸਾਰੀਆਂ ਸੋ ਭੈਣਾਂ ਦੇ ਸੁਹਾਗ ਭਾਗ ਦੀਆਂ, ਬਾਬਾ ਜੀ ਮਿਹਰ ਭਰੇ ਹੱਥ ਰੱਖੇ। ਤੇ ਮੈਂ ਦੇਖੋ ਜੀ ਲਵਾਈ ਹੈ ਮਹਿੰਦੀ, ਇਹ ਮੈਂ ਪਾਈਆਂ ਚੂੜੀਆਂ ਤੇ ਮੈਂ ਹੋ ਗਈ ਤਿਆਰ ਜੀ। ਤੇ ਮੇਰਾ ਸੂਟ ਵੀ ਦੇਖਿਓ ਤੁਸੀਂ ਕਿਵੇਂ ਲੱਗਦਾ, ਜ਼ਰੂਰ ਦੱਸਿਓ, ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਜੀ, ਇਹ ਲੈਸ ਲਗਾਈ ਹੈ, ਇਹ ਮੇਰਾ ਪੰਜਾਬੀ ਸੂਟ ਹੈ, ਆਪਣੇ ਜਿਵੇਂ ਪੰਜਾਬੀ ਪਾਉਂਦੇ ਆ, ਪੰਜਾਬੀ ਸੂਟ ਹੀ ਹੈ ਭਾਈ। ਤੇ ਅੱਜ ਦੇ ਬਲੌਗ ਤੁਹਾਡਾ ਸਵਾਗਤ ਹੈ ਤੇ ਆਪਾਂ ਬਲੌਗ ਪੂਰਾ ਬਣਾਵਾਂਗੇ। ਹੁਣ ਜਾਵਾਂਗੇ ਦੁਪਹਿਰ ਨੂੰ ਕਹਾਣੀ ਸੁਣਨ। ਤੇ ਮੈਂ ਤਿਆਰ ਹੋ ਕੇ ਬੈਠੀ ਸੀ, ਮੈਂ ਕਿਹਾ ਚੱਲ ਮੈਂ ਇੱਕ ਪਹਿਲਾਂ ਬਲੌਗ ਚਾਲੂ ਕਰ ਲਾਂ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਸਾਰੀਆਂ ਭੈਣਾਂ ਇਹੀ ਅਰਦਾਸ ਕਰੋ ਅੱਗੇ ਤੋਂ ਸੁੱਖ ਸ਼ਾਂਤੀ ਦਾ ਸਾਲ ਵਧੀਆ ਆਵੇ। ਜਿਵੇਂ ਹੱਸਦੇ ਖੇਡਦੇ ਅੱਜ ਵੀ ਇੱਕ ਰਾਜਵੀਰ ਬੇਟੇ ਦੀ ਬਹੁਤ ਮਾੜੀ ਖਬਰ ਆਈ ਹੈ ਕੱਲ੍ਹ ਦੀ, ਆਪਾਂ ਸੁਣੀ ਜਾਂਦੇ ਹਾਂ। ਤੇ ਅੱਗੇ ਮਾਲਕ ਸਭ ਦੀਆਂ ਭੈਣਾਂ ਦੇ ਸੁਹਾਗ ਭਾਗ ਦੀ ਬਾਬਾ ਜੀ ਆਪ ਹੀ ਰਾਖੀ ਕਰਨ। ਹੈਲੋ ਜੀ, ਮੈਂ ਚੱਲੀ ਹਾਂ ਜੀ ਕਹਾਣੀ ਸੁਣਨ। 4:30 ਹੋ ਚੁੱਕੇ ਆ, ਅਸੀਂ ਜਾ ਰਹੇ ਹਾਂ ਕਹਾਣੀ ਸੁਣਨ ਤੇ ਨਾਲ ਪੜੋਸੀ ਵੀ ਜਾ ਰਹੇ ਆ, ਵਰਤ ਰੱਖਿਆ ਸੀ ਬਾਈ ਤੇ ਜਾ ਰਹੇ ਹਾਂ ਜੀ ਕਹਾਣੀ ਸੁਣਨ ਅਸੀਂ। ਉਹ ਮੋਟਰ ਬੰਦ ਕਰ, ਇੱਕ ਬੰਦ ਕਰ। ਹਾਂਜੀ ਵੀ ਅਸੀਂ ਚੱਲ ਪਏ ਜੀ ਕਹਾਣੀ ਸੁਣਨ। ਨਾਲ ਦੋ ਵਹੁਟੀਆਂ ਤੇ ਨਾਲ ਦੀਦੀ ਹੈ ਤੇ ਇੱਕ ਮੈਂ ਆ ਜੀ, ਤੇ ਨਾਲ ਆਦਿ ਰਾਜ ਵੀ ਹੈਗਾ, ਪਿੱਛੇ ਪਿੱਛੇ ਆ ਰਿਹਾ, ਰੋਂਦਾ ਆਂਦਾ ਤੇ ਅਭੀ ਮੂਹਰੇ ਮੂਹਰੇ ਜਾ ਰਿਹਾ। ਤੇ ਕਹਾਣੀ ਸੁਣ ਕੇ ਆਏ। ਕਹਾਣੀ ਪਤਾ ਕਿੰਨੇ ਵਜੇ ਸੁਣੀ ਅਸੀਂ? ਅਸੀਂ ਸੁਣੀ ਕਹਾਣੀ 5:30 ਵਜੇ। ਤੇ ਇਹ ਆ ਗਿਆ ਜੀ ਨੁੱਕਰ ਤੇ ਮੰਦਰ, ਮੰਦਰ ਬਾਲਾ ਜੀ ਦਾ, ਭੋਲੇ ਸ਼ੰਕਰ ਦਾ, ਮਾਤਾ ਦਾ ਤੇ ਸਾਰਿਆਂ ਦੇ ਮੰਦਰ ਹੈਗੇ, ਦੇਵੀ ਦੇਵਤੇ ਸਾਰੇ ਹੈਗੇ ਆ ਜੀ। ਤੇ ਅਸੀਂ ਜਾ ਰਹੇ ਹਾਂ ਅੰਦਰ। ਭੋਲੇ ਆ ਦੇਖੋ, ਆ ਗਏ ਜੀ ਭੋਲੇ ਜੀ। ਅੱਗੇ ਆ ਗਿਆ ਜੀ ਰਾਧਾ ਕ੍ਰਿਸ਼ਨ ਦਾ। ਹੁਣ ਅਸੀਂ ਸੁਣੀ ਜਾਂਦੇ ਕਹਾਣੀ, ਸਾਰੀਆਂ ਜਣੀਆਂ ਨੇ ਅਸੀਂ ਕਹਾਣੀ ਸੁਣੀ ਇੱਥੇ ਬਹਿ ਕੇ।
ਮੈਂ ਤਾਂ ਨੰਗੇ ਕਰਦੀ ਹਾਂ, ਕਰਵਾ ਦੇ ਜਾਂਦੀ ਹੈ ਤੇ ਕਰਵਾ ਦੇ ਜਾਂਦੀ ਹੈ। ਕਹਿੰਦੀ ਐਂ ਕਰੀ ਪੁੱਤ ਵੀ ਤੂੰ ਸੁਹਾਗ ਭਾਗ ਦੀ ਚੀਜ਼ ਹੈ, ਹਾਰ ਸ਼ਿੰਗਾਰ ਲਾ ਕੇ ਬੈਠੀ, 16 ਸ਼ਿੰਗਾਰ ਕਰਕੇ ਬੈਠੀ, ਆਪਦੇ ਪਤੀ ਨੂੰ ਕੋਲ ਲਟਾ ਕੇ ਬੈਠੀ ਵੀ ਮਾਤਾ ਆਊਗੀ, ਕਰਵੇ ਵਾਲੀ ਮਾਤਾ ਤੇਰਾ ਪਤੀ ਸਰਜੀਵ ਕਰ ਜੂਗੀ। ਕਹਿੰਦੀ ਠੀਕ ਆ ਮਾਤਾ, ਸਤ ਵਚਨ। ਜਦੋਂ ਭਾਈ ਕਰਵਾ ਤੱਕਦੀ ਆ, ਹਾਰ ਸ਼ਿੰਗਾਰ ਕਰਦੀ ਆ, ਸਾਰਾ ਸਮਾਨ ਆਪਦੇ ਕਰਵੇ ਦਾ ਕੋਲ ਲੈ ਕੇ ਬੈਠਦੀ ਹੈ, ਕਰਵਾ ਭਰ ਕੇ ਬੈਠਦੀ ਆ, ਆਪਦੇ ਪਤੀ ਨੂੰ ਕੋਲ ਲੈ ਕੇ ਬੈਠਦੀ ਆ, ਕਰਵੇ ਦੀ ਕਹਾਣੀ ਸੁਣਨ ਲੱਗਦੀ ਆ। ਜਾ ਕੇ ਜਦੋਂ ਕਹਾਣੀ ਸੁਣਦੀ ਹੈ, ਫਿਰ ਉਹ ਕਰਵੇ ਵਾਲੀ ਮਾਤਾ ਆਉਂਦੀ ਹੈ। ਕਰਵੇ ਵਾਲੀ ਮਾਤਾ ਕਹਿੰਦੀ, ਗੰਗਾ ਜਲ ਦਾ ਦੇ ਕੇ ਛਿੱਟਾ ਉਹਦੇ ਪਤੀ ਨੂੰ ਸਰਜੀਵ ਕਰ ਜਾਂਦੀ ਹੈ। ਉਹਦਾ ਪਤੀ ਖੜਾ ਹੋ ਕੇ ਉਹਦੇ ਨਾਲ ਹੱਸਣ ਖੇਡਣ ਲੱਗ ਜਾਂਦਾ ਹੈ। ਜਦੋਂ ਰਾਜਾ ਦੀ ਬਾਂਦੀਆਂ ਆਉਂਦੀਆਂ ਨੇ, ਦੇਖਦੀਆਂ ਨੇ ਬਾਰ ਬੰਦ ਹੈ, ਅੰਦਰੋਂ ਹੱਸੀ ਜਾਂਦੀ ਆ, ਉਹਦੇ ਪਤੀ ਨਾਲ ਹੱਸਦੀ ਸੀਗੀ ਬਾਂਦੀ, ਉਦੋਂ ਹੀ ਮੁੜ ਗਈ। ਕਹਿੰਦੀ ਰਾਜਾ ਰਾਜਾ, ਵਾਪਸ ਜਾ ਕੇ ਰਾਜੇ ਨੂੰ ਕਹਿੰਦੀ ਤੇਰੀ ਤਾਂ ਵੀ ਨੂੰਹ ਰਾਣੀ ਵੀ ਕਿਸੇ ਬੰਦੇ ਨਾਲ ਗੱਲਾਂ ਕਰੀ ਜਾਂਦੀ ਹੈ, ਹੱਸੀ ਖੇਡੀ ਜਾਂਦੀ ਹੈ। ਕਹਿੰਦਾ, ਇੰਜ ਤਾਂ ਹੋ ਹੀ ਨਹੀਂ ਸਕਦਾ, ਪਹਿਲਾਂ ਨਹੀਂ ਕਦੇ ਹੋਇਆ। ਕਹਿੰਦਾ, ਨਾਲ ਆ ਜੀ, ਮੇਰੇ ਨਾਲ ਚੱਲ।
ਹਾਂਜੀ, ਅਸੀਂ ਕਹਾਣੀ ਸੁਣ ਕੇ ਆ ਗਏ ਬਾਹਰ ਜੀ, ਤੇ ਸੂਰਜ ਚੱਲਿਆ ਸੀ, ਛਿਪ ਚੱਲਿਆ ਸੀ, ਥੋੜ੍ਹਾ ਥੋੜ੍ਹਾ ਚਮਕ ਸੀ। ਅਸੀਂ ਦਿੱਤਾ ਅਰਘ ਸੂਰਜ ਨੂੰ ਸਾਰੀਆਂ ਜਣੀਆਂ ਨੇ, ਦੇਖੋ ਜੀ। ਤੇ ਫਿਰ ਅਸੀਂ ਇੱਥੇ ਅਰਘ ਦੇ ਕੇ, ਅਰਘ ਦੇਈ ਜਾਂਦੇ ਹਾਂ ਜੇ। ਉਹਨਾਂ ਦੇ ਲਿਆ, ਮੈਂ ਤਾਂ ਆਰਾਮਦਾਰੀ ਨਾਲ ਅਰਘ ਦਿੱਤਾ। ਹੁਣ ਟੇਕਿਆ ਮੱਥਾ ਤੇ ਹੁਣ ਅਸੀਂ ਬਈ ਅੰਦਰ ਜਾਵਾਂਗੇ। ਦੇਖਿਓ, ਹਾਂ, ਅਸੀਂ ਆ ਗਏ ਅੰਦਰ ਜੀ। ਤੇ ਹੁਣ ਲਾਏ ਪੈਰੀਂ ਹੱਥ ਦੀਦੀ ਦੇ, ਮੱਥਾ ਟੇਕਿਆ ਸਾਰਿਆਂ ਦੇ। ਫਿਰ ਮੇਰੇ ਪੈਰੀਂ ਹੱਥ ਬਹੂਆਂ ਨੇ ਵੀ ਲਾਏ, ਆਸ਼ੀਰਵਾਦ ਮੈਂ ਵੀ ਦਿੱਤਾ। ਸੁਹਾਗਣਾਂ ਭਾਗਣਾਂ ਰਹੋ, ਮਾਲਕ ਤੁਹਾਡੀ ਵੱਡੀ ਵੱਡੀ ਉਮਰ ਕਰੇ, ਜੋੜੀਆਂ ਸਹੀ ਸਲਾਮਤ ਰੱਖੇ। ਉੱਥੋਂ ਫਿਰ ਆ ਗਏ ਜੀ ਅਸੀਂ ਘਰੇ। ਦੇਖੋ, ਮੰਦਰ ਤੋਂ ਬਾਹਰ ਨਿਕਲ ਰਹੇ ਹਾਂ। ਇੱਥੇ ਮੱਥਾ ਟੇਕਿਆ, ਫਿਰ ਅਸੀਂ ਪਾਈ ਜੁੱਤੀ ਤੇ ਫਿਰ ਅਸੀਂ ਭਾਈ ਹੌਲੀ ਹੌਲੀ ਵਾਪਸ ਨੂੰ ਚੱਲ ਪਈਆਂ।
ਉਹ ਖੇਲੀ ਜਾਂਦਾ ਉੱਧਰ।
ਆਦਿ ਰਾਜ ਪਤਾ ਨਹੀਂ ਮਿਲ ਨਹੀਂ ਰਿਹਾ, ਕਿੱਥੇ ਚਲਾ ਗਿਆ। ਦੇਖੀ ਜਾਂਦੀ ਹਾਂ ਮੈਂ, ਪਰ ਆ ਗਈਆਂ ਹੁਣ ਅਸੀਂ ਘਰ ਨੂੰ। ਕਹਾਣੀ ਸੁਣੀ, ਫੇਰ ਆ ਕੇ ਅਸੀਂ
ਅੱਗੇ, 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 ਅੱਗੇ। हाँ, ओके, खाएंगे, खाएंगे।
ਦੀਦੀ ਵੀ ਆਉਂਦੀ ਨਾਲ ਨਾਲ। ਦੀਦੀ ਕਹਿੰਦੀ, ਮੈਂ ਵੀ ਨਾਲ ਬਣਾ ਲਈ ਵੀਡੀਓ, ਬਣਾਈਏ। ਮੈਂ ਕਿਹਾ, ਚਲੋ ਦੀਦੀ, ਬਣਾ ਲੈਂਦੇ ਹਾਂ। ਆਦਿ ਰਾਜ ਮਿਲ ਗਿਆ ਸਾਨੂੰ ਇੱਥੇ। ਹਾਂਜੀ, ਫਿਰ ਅਸੀਂ ਛੱਤ ਤੇ ਗਏ, ਚੰਦਰਮੇ ਨੂੰ ਦਿੱਤਾ ਅਰਘ। ਚੰਦਰਮਾ ਦੇਖਿਆ ਛਾਨਣੀ 'ਚ, ਘੋਗਾ ਜੀ ਨੂੰ ਦੇਖਿਆ ਮੈਂ। ਤੇ ਦੇਖੋ, ਚੰਦਰਮਾ ਕਾਫੀ ਆ ਗਿਆ ਸੀ। ਅਸੀਂ ਤਾਂ ਜਲਦੀ ਨਿਕਾਲ ਨਹੀਂ ਕੀਤੀ, ਅਸੀਂ 10:30, 10 ਵਜੇ ਮੱਥਾ ਟੇਕਿਆ। ਦੇਖੋ ਜੀ। ਹਾਂਜੀ, ਮੈਂ ਦੇ ਕੇ ਫਿਰ ਦੇਖੋ ਜੀ, ਮੈਂ ਕਣਕ ਲਈ ਹੱਥ ਵਿੱਚ ਤੇ ਚੰਦਰਮੇ ਨੂੰ ਮੈਂ ਦੇਖਿਆ ਵੀ ਕਿੱਥੋਂ ਜਲ ਦੇਵਾਂ। ਇੱਥੇ ਮੈਂ ਚੰਦਰਮੇ ਨੂੰ ਅਰਘ ਦਿੱਤਾ। ਸੁਹਾਗਣ ਭਾਗਣ ਸੱਤਾਂ ਭਰਾਵਾਂ ਦੀ ਭੈਣ, ਸੁਹਾਗਣ ਭਾਗਣ ਕੋਠੇ ਤੇ ਖੜ੍ਹੀ ਅਰਘ ਦੇਵੇ। ਤੇ ਅੱਜ ਦਾ ਬਲੌਗ ਦੇਖੋ ਜੀ, ਪੂਰਾ ਦੇਖਿਓ, ਤੁਹਾਨੂੰ ਕਿਵੇਂ ਦਾ ਲੱਗੂਗਾ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਜੀ।